ਜੇ ਤੁਹਾਡੇ ਚੋਂ ਕਿਸੇ ਨੇ ਰੌਲਾ ਪਾਇਆ, ਤਾਂ ਹਿਸਾਬ ਲਾ ਲਿਓ ਜੀ।
ਹਾਂਜੀ ਹਾਂਜੀ,
ਅਸੀਂ ਇੱਥੇ ਖੜੇ ਆਂ, ਤੁਸੀਂ ਆਏ ਹੋ, ਜੇ ਕੋਈ ਬੋਲਿਆ ਤਾਂ ਆਰਾਮ ਨਾਲ ਗੱਲ ਕਰਨੀ ਹੈ,
ਹਾਂਜੀ,
ਆਰਾਮ ਨਾਲ ਗੱਲ ਕਰੋ, ਆਰਾਮ ਨਾਲ, ਬਿਲਕੁਲ ਤੁਸੀਂ ਵੀ ਆਰਾਮ ਨਾਲ ਗੱਲ ਕਰੋ, ਤੁਸੀਂ ਵੀ ਆਰਾਮ ਨਾਲ ਗੱਲ ਕਰੋ, ਤੁਸੀਂ ਵੀ ਆਰਾਮ ਨਾਲ ਕਰੋ ਗੱਲ।
ਸਮਝੇ? ਆਰਾਮ ਨਾਲ, ਆਰਾਮ ਨਾਲ ਗੱਲ ਕਰੋ। ਆਰਾਮ, ਮੈਂ ਆਰਾਮ ਨਾਲ ਹੀ ਕਰ ਰਿਹਾ, ਆਰਾਮ ਨਾਲ ਕਰ ਰਿਹਾ।
ਭਰੋ ਭਰੋ ਪਾਣੀ ਸਾਹਮਣੇ, ਤੁਸੀਂ ਆਪਣੇ ਹੱਥ ਨਾਲ ਪਾਣੀ ਭਰੋ, ਮੀਡੀਆ ਸਾਹਮਣੇ ਭਰੋ, ਭਰੋ ਭਰੋ ਪਾਣੀ, ਪਤਾ ਲੱਗੇ।
Why are you come here ਫਿਰ? ਅਸੀਂ ਤੂੰ ਦੱਸੇਗਾ ਸਾਨੂੰ ਕੀ ਕਰ ਗਿਆ? ਨਹੀਂ, you tell us. ਅਸੀਂ ਕਹਾਂਗੇ ਨਾ ਕਾਲਾ, ਆਹ ਕਾਲਾ ਆ ਦੀਦਾ ਕਿ ਨਹੀਂ?
ਪਰ ਜੇ ਭਰੋ ਪਾਣੀ, ਪਾਣੀ ਭਰ ਕੇ ਦਿਖਾਓ, ਪਾਣੀ ਭਰ ਕੇ ਦਿਖਾਓ।
ਆ ਲੈ ਲਿਆ ਤਾਂ ਭਰ ਕੇ।
ਆ ਲਿਆਓ, ਪਾਓ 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 ਪਾਣੀ, ਪਾਓ ਪਾਓ।
ਇੱਕ ਮਿੰਟ ਖੜ, ਇੱਕ ਮਿੰਟ ਚੁੱਪ ਕਰ, ਇੱਕ ਮਿੰਟ, ਇੱਕ ਮਿੰਟ ਯਾਰ, ਬੋਲਣਾ ਨਹੀਂਗਾ। ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲੈ। ਇਹ ਪਾਣੀ ਸਹੀ ਹੈ?
ਬਿਲਕੁਲ ਪਾਣੀ ਸਹੀ ਹੈ।
ਅੱਛਾ, ਆ ਪਾਣੀ ਪੀਓ। ਆ ਸਹੀ ਹੈ ਨਾ?
ਪਾਣੀ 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 ਤੁਸੀਂ ਪੀਤਾ ਕਿ ਲੈਟਰਿਨ ਬਾਥਰੂਮ ਵਾਲਾ?
ਪੀਓ ਆ। ਫੇਰ ਉਹ ਗੱਲ, ਜੇ ਤੁਹਾਡੇ ਚੋਂ ਕਿਸੇ ਨੇ ਰੌਲਾ ਪਾਇਆ
ਆਪਣੇ ਪਾਣੀ
ਹਾਂਜੀ ਹਾਂਜੀ,
ਤਾਂ ਹਿਸਾਬ ਲਾ ਲਿਓ ਜੀ। ਅਸੀਂ ਇੱਥੇ ਖੜੇ ਆਂ, ਤੁਸੀਂ ਆਏ ਹੋ, ਜੇ ਕੋਈ ਬੋਲਿਆ ਤਾਂ ਆਰਾਮ ਨਾਲ ਗੱਲ ਕਰਨੀ ਹੈ,
ਹਾਂਜੀ,
ਆਰਾਮ ਨਾਲ ਗੱਲ ਕਰੋ, ਆਰਾਮ ਨਾਲ, ਬਿਲਕੁਲ ਤੁਸੀਂ ਵੀ ਆਰਾਮ ਨਾਲ ਗੱਲ ਕਰੋ, ਤੁਸੀਂ ਵੀ ਆਰਾਮ ਨਾਲ ਗੱਲ ਕਰੋ, ਤੁਸੀਂ ਵੀ ਆਰਾਮ ਨਾਲ ਕਰੋ ਗੱਲ।
ਸਮਝੇ? ਆਰਾਮ ਨਾਲ, ਆਰਾਮ ਨਾਲ ਗੱਲ ਕਰੋ। ਆਰਾਮ, ਮੈਂ ਆਰਾਮ ਨਾਲ ਹੀ ਕਰ ਰਿਹਾ, ਆਰਾਮ ਨਾਲ ਕਰ ਰਿਹਾ।
ਭਰੋ ਭਰੋ ਪਾਣੀ ਸਾਹਮਣੇ, ਤੁਸੀਂ ਆਪਣੇ ਹੱਥ ਨਾਲ ਪਾਣੀ ਭਰੋ, ਮੀਡੀਆ ਸਾਹਮਣੇ ਭਰੋ, ਭਰੋ ਭਰੋ ਪਾਣੀ, ਪਤਾ ਲੱਗੇ।
Why are you come here ਫਿਰ? ਅਸੀਂ ਤੂੰ ਦੱਸੇਗਾ ਸਾਨੂੰ ਕੀ ਕਰ ਗਿਆ? ਨਹੀਂ, you tell us. ਅਸੀਂ ਕਹਾਂਗੇ ਨਾ ਕਾਲਾ, ਆਹ ਕਾਲਾ ਆ ਦੀਦਾ ਕਿ ਨਹੀਂ?
ਪਰ ਜੇ ਭਰੋ ਪਾਣੀ, ਪਾਣੀ ਭਰ ਕੇ ਦਿਖਾਓ, ਪਾਣੀ ਭਰ ਕੇ ਦਿਖਾਓ।
ਆ ਲੈ ਲਿਆ ਤਾਂ ਭਰ ਕੇ।
ਆ ਲਿਆਓ, ਪਾਓ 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 ਪਾਣੀ, ਪਾਓ ਪਾਓ।
ਇੱਕ ਮਿੰਟ ਖੜ, ਇੱਕ ਮਿੰਟ ਚੁੱਪ ਕਰ, ਇੱਕ ਮਿੰਟ, ਇੱਕ ਮਿੰਟ ਯਾਰ, ਬੋਲਣਾ ਨਹੀਂਗਾ। ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲੈ। ਇਹ ਪਾਣੀ ਸਹੀ ਹੈ?
ਬਿਲਕੁਲ ਪਾਣੀ ਸਹੀ ਹੈ।
ਅੱਛਾ, ਆ ਪਾਣੀ ਪੀਓ। ਆ ਸਹੀ ਹੈ ਨਾ?
ਪਾਣੀ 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 ਤੁਸੀਂ ਪੀਤਾ ਕਿ ਲੈਟਰਿਨ ਬਾਥਰੂਮ ਵਾਲਾ?
ਪੀਓ ਆ। ਫੇਰ ਉਹ ਗੱਲ, ਜੇ ਤੁਹਾਡੇ ਚੋਂ ਕਿਸੇ ਨੇ ਰੌਲਾ ਪਾਇਆ
ਆਪਣੇ ਪਾਣੀ
ਹਾਂਜੀ ਹਾਂਜੀ,
ਤਾਂ ਹਿਸਾਬ ਲਾ ਲਿਓ ਜੀ। ਅਸੀਂ ਇੱਥੇ ਖੜੇ ਆਂ, ਤੁਸੀਂ ਆਏ ਹੋ, ਜੇ ਕੋਈ ਬੋਲਿਆ ਤਾਂ ਆਰਾਮ ਨਾਲ ਗੱਲ ਕਰਨੀ ਹੈ,
ਹਾਂਜੀ,
ਆਰਾਮ ਨਾਲ ਗੱਲ ਕਰੋ, ਆਰਾਮ ਨਾਲ, ਬਿਲਕੁਲ ਤੁਸੀਂ ਵੀ ਆਰਾਮ ਨਾਲ ਗੱਲ ਕਰੋ, ਤੁਸੀਂ ਵੀ ਆਰਾਮ ਨਾਲ ਗੱਲ ਕਰੋ, ਤੁਸੀਂ ਵੀ ਆਰਾਮ ਨਾਲ ਕਰੋ ਗੱਲ।
ਸਮਝੇ? ਆਰਾਮ ਨਾਲ, ਆਰਾਮ ਨਾਲ ਗੱਲ ਕਰੋ। ਆਰਾਮ, ਮੈਂ ਆਰਾਮ ਨਾਲ ਹੀ ਕਰ ਰਿਹਾ, ਆਰਾਮ ਨਾਲ ਕਰ ਰਿਹਾ।
ਭਰੋ ਭਰੋ ਪਾਣੀ ਸਾਹਮਣੇ, ਤੁਸੀਂ ਆਪਣੇ ਹੱਥ ਨਾਲ ਪਾਣੀ ਭਰੋ, ਮੀਡੀਆ ਸਾਹਮਣੇ ਭਰੋ, ਭਰੋ ਭਰੋ ਪਾਣੀ, ਪਤਾ ਲੱਗੇ।
Why are you come here ਫਿਰ? ਅਸੀਂ ਤੂੰ ਦੱਸੇਗਾ ਸਾਨੂੰ ਕੀ ਕਰ ਗਿਆ? ਨਹੀਂ, you tell us. ਅਸੀਂ ਕਹਾਂਗੇ ਨਾ ਕਾਲਾ, ਆਹ ਕਾਲਾ ਆ ਦੀਦਾ ਕਿ ਨਹੀਂ?
ਪਰ ਜੇ ਭਰੋ ਪਾਣੀ, ਪਾਣੀ ਭਰ ਕੇ ਦਿਖਾਓ, ਪਾਣੀ ਭਰ ਕੇ ਦਿਖਾਓ।
ਆ ਲੈ ਲਿਆ ਤਾਂ ਭਰ ਕੇ।
ਆ ਲਿਆਓ, ਪਾਓ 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 ਪਾਣੀ, ਪਾਓ ਪਾਓ।
ਇੱਕ ਮਿੰਟ ਖੜ, ਇੱਕ ਮਿੰਟ ਚੁੱਪ ਕਰ, ਇੱਕ ਮਿੰਟ, ਇੱਕ ਮਿੰਟ ਯਾਰ, ਬੋਲਣਾ ਨਹੀਂਗਾ। ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲੈ। ਇਹ ਪਾਣੀ ਸਹੀ ਹੈ?
ਬਿਲਕੁਲ ਪਾਣੀ ਸਹੀ ਹੈ।
ਅੱਛਾ, ਆ ਪਾਣੀ ਪੀਓ। ਆ ਸਹੀ ਹੈ ਨਾ?
ਪਾਣੀ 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 ਤੁਸੀਂ ਪੀਤਾ ਕਿ ਲੈਟਰਿਨ ਬਾਥਰੂਮ ਵਾਲਾ?
ਪੀਓ ਆ। ਫੇਰ ਉਹ ਗੱਲ।
ਆਪਣੇ